ਕਿਉਂ ਨਾ ਅਸੀਂ ਸੁਖਰਾਜ ਸਿੰਘ ਨੂੰ ਸੱਤਾ ਦੇ ਵਿੱਚ ਲਿਆਈਏ, ਇਹ ਸਾਡਾ ਇਨਸਾਫ ਖੁਦ ਕਰਨ ਦੀ ਤਾਕਤ ਰੱਖਣ। ਗਿੱਦੜਬਾਹਾ ਦੀ ਚੋਣ ਆ ਰਹੀ ਏ, ਉਹਦੇ ਵਿੱਚ ਕਿਉਂ ਨਾ ਭਾਈ ਸੁਖਰਾਜ ਸਿੰਘ ਨੂੰ ਸਿੱਖ ਕੌਮ ਆਪਣਾ ਹੀਰੋ ਵਜੋਂ ਪੇਸ਼ ਕਰਕੇ ਇਹਨਾਂ ਦੀ ਹੁਣ ਤੱਕ ਕੀਤੀ ਕੁਰਬਾਨੀ ਦਾ ਅਸੀਂ ਮੁੱਲ ਮੋੜੀਏ। ਅਸੀਂ ਸ਼੍ਰੋਮਣੀ akali dal ਅੰਮ੍ਰਿਤਸਰ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜੇ ਕੌਮ ਇਹਨਾਂ ਨੂੰ ਗਿੱਦੜਬਾਹਾ ਤੋਂ ਉਤਾਰਦੀ ਤੇ ਸ਼੍ਰੋਮਣੀ akali dal ਅੰਮ੍ਰਿਤਸਰ ਇਹਨਾਂ ਦਾ ਸਾਥ ਦੇਵੇਗਾ। ਅਸੀਂ ਤਨ ਮਨ ਧਨ ਦੇ ਨਾਲ ਸਾਰਾ ਪੰਜਾਬ ਦਾ ਯੂਥ ਵਿੰਗ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵੇਗਾ। ਅਗਲੀ ਗੱਲ ਕੌਮ ਦੀ ਹੈ, ਕੌਮ ਕੀ ਕਰਨਾ ਚਾਹੁੰਦੀ ਹੈ। ਜੇ ਤਾਂ ਅਸੀਂ ਆਪਣੇ ਰਾਜ ਦੀ ਪਹਿਲੀ ਪੌੜੀ, ਇਹ ਮਤ ਜਾਣਿਓ ਵੀ ਐਮਐਲਏ ਐਮਪੀ ਬਣ ਕੇ ਅਸੀਂ ਰਾਜ ਭਾਗ ਪ੍ਰਾਪਤੀ ਕਰ ਲੈਂਦੇ ਆ, ਨਹੀਂ, ਇਹ ਸਾਡੀ ਪਹਿਲੀ ਪੌੜੀ। ਜਿਸ ਤਰ੍ਹਾਂ ਨਵਾਬ ਕਪੂਰ ਸਿੰਘ ਹੋਰਾਂ ਨੂੰ ਨਵਾਬੀ ਮਿਲੀ ਸੀ, ਉਹਨਾਂ ਨੇ ਉਹਨਾਂ ਪੈਸਿਆਂ ਦੇ ਨਾਲ ਹਥਿਆਰ ਖਰੀਦੇ, ਘੋੜੇ ਖਰੀਦੇ, ਇਸ ਧਰਤੀ ਤੇ ਆਪਣਾ ਰਾਜ ਸਥਾਪਿਤ ਕੀਤਾ। ਇਹ ਸਾਡੀ ਪਹਿਲੀ ਪੌੜੀ ਹੋਵੇਗੀ। ਜੇ ਸਾਡੇ ਐਮਐਲਏ ਐਮਪੀ ਬਣ ਕੇ ਸਾਡੇ ਕੋਲ ਇੰਨੀ ਕੁ ਤਾਕਤ ਇਕੱਠੀ ਕਰ ਲੈਣ ਕਿ ਅਸੀਂ ਆਪਣੇ ਸਿੱਖ ਰਾਜ ਦੀ ਲੜਾਈ ਲੜ ਸਕੀਏ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਧੰਨਵਾਦ ਕਰਦੇ ਆ ਜਿਹੜੇ ਇੱਥੇ ਸਾਡੇ ਵੀਰ, ਸਾਡੇ ਮਹਾਂਪੁਰਸ਼ ਸਾਰੇ ਇੱਥੇ ਪਹੁੰਚੇ ਨੇ ਕਿ ਆਓ ਕੌਮ ਦੀ ਹੋਂਦ ਦੀ ਲੜਾਈ ਲੜੀਏ, ਆਪਣੇ ਸਿੱਖ ਰਾਜ ਦੀ ਲੜਾਈ ਲੜੀਏ, ਆਪਣੇ ਘਰ ਖਾਲਿਸਤਾਨ ਦੀ ਲੜਾਈ ਲੜੀਏ, ਤਾਂ ਹੀ ਸਾਡੇ ਸਾਰੇ ਮੁੱਦੇ ਹੱਲ ਹੋਣਗੇ। ਨਹੀਂ ਤਾਂ ਸਾਡਾ ਗੁਰੂ ਐਵੇਂ ਗਲੀਆਂ 'ਚ ਰੁਲਦਾ ਰਹੇਗਾ। ਅਸੀਂ ਇਨਸਾਫ ਵਾਸਤੇ ਡਾਂਗਾਂ ਖਾਂਦੇ ਰਹਾਂਗੇ, ਅਸੀਂ ਇਨਸਾਫ ਵਾਸਤੇ ਸੜਕਾਂ ਰੋਕ ਕੇ ਆਪਣੇ ਹੀ ਲੋਕਾਂ ਨੂੰ ਤੰਗ ਕਰਦੇ ਰਹਾਂਗੇ ਤੇ ਸਰਕਾਰ ਉੱਤੇ ਬੈਠ ਕੇ ਤਮਾਸ਼ਾ ਵੇਖਦੇ ਰਹੇਗੀ। ਕੰਗਨਾ ਰਣੌਤ ਵਰਗੀ ਸਾਡੀ ਕੌਮ ਦਾ ਮਜ਼ਾਕ ਉਡਾਉਂਦੀ ਰਹੇਗੀ ਜਿੰਨਾ ਚਿਰ ਤੁਹਾਡਾ ਆਪਣਾ ਰਾਜ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਸਤਿਕਾਰਯੋਗ ਮੇਰੇ ਵੀਰ ਜੀ ਹਰਦੇਵ ਸਿੰਘ ਜੀ ਘਣੀਏ ਵਾਲਾ।
ਸੂਰਾ ਸੋ ਪਹਿਚਾਨੀਐ ਜੋ ਲੜਾ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡਾ ਖੇਤ। ਇਸ ਪੰਕਤੀ ਦੇ ਅਨੁਸਾਰ ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ ਕਿ ਆਪਣੇ ਮਜ਼ਹਬ ਲਈ, ਆਪਣੇ ਇਸ਼ਟ ਲਈ, ਆਪਣੀ ਜਿਹੜੀ ਗੁਰੂ ਦੀ ਬੇਅਦਬੀ ਲਈ, ਕੌਮ ਦੇ ਜਿਹੜੇ ਦੋ ਸ਼ਹੀਦ ਕੀਤੇ ਆਪਣੇ ਉਸ ਦਿਨ ਵੀਰ ਜਿਹੜੇ ਆਪਣੇ ਤੋਂ ਵਿਛੜ ਚੁੱਕੇ ਹੈ, ਉਹਨਾਂ ਲਈ ਲੜਨ ਵਾਸਤੇ ਵਾਹਿਗੁਰੂ ਸਮਰੱਥਾ ਬਖਸ਼ੇ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਜੜ ਫੜਨੀ ਹੈ ਮਸਲੇ ਦੀ ਕਿ ਜੜ ਕਿਹੜੀ ਹੈ। ਜੜ ਮੈਂ ਕਹਿੰਦਾ ਸਭ ਤੋਂ ਵੱਡੀ ਜੜ ਹੈ R S S. R S S ਇਹ ਚਾਹੁੰਦੀ ਹੈ ਕਿ ਜਿਹੜਾ ਰਾਸ਼ਟਰਵਾਦ ਸਾਡਾ ਹਿੰਦੂ ਰਾਸ਼ਟਰ ਬਣੇ ਤੇ ਅਸੀਂ ਇਸ ਪੰਜਾਬ ਨੂੰ, ਇਸ ਜਿਹੜਾ ਫਲਸਫੇ ਨੂੰ ਖਤਮ ਕਰਕੇ ਅਸੀਂ ਆਪਦਾ ਹਿੰਦੂਇਜ਼ਮ ਜਾਂ ਉਹਨੂੰ ਕਹਿੰਦੇ ਆ ਪੁਰਾਣਾ ਜਿਹੜਾ ਉਹਨਾਂ ਦਾ ਸੀਗਾ ਸਨਾਤਨ ਧਰਮ, ਉਸ ਨੂੰ ਅਸੀਂ ਲਾਗੂ ਕਰੀਏ। ਜਿਹੜਾ ਇਹ ਧਰਮ ਲਾਗੂ ਕਰਨ ਦੀ ਜਿਹੜੀ ਇਸ਼ਟ ਹੈ, ਉਹਦੇ ਵਿੱਚੋਂ ਇਹ ਉਪਜੀ ਹੈ। ਜਿਹੜੀ ਡੇਰਿਆਂ ਨੂੰ ਸਮਰਥਨ ਦਿੱਤਾ ਜਾਂਦਾ ਹੈ, ਉਹ ਉਹਨਾਂ ਵੱਲੋਂ ਸੈਂਟਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਜਿਹੜਾ ਸਮਰਥਨ ਦਿੱਤਾ ਜਾਂਦਾ ਹੈ, ਉਹ ਡੇਰੇ ਪੈਦਾ ਕਰਕੇ ਨੂਰ ਮਹਿਲੀਆ, ਭਨਿਆਰੇ ਵਾਲਾ, ਸਰਸੇ ਵਾਲਾ, ਬਹੁਤ ਸਾਰੇ ਹੋਰ ਡੇਰੇ ਹੈਗੇ ਆ ਜਿਨ੍ਹਾਂ ਦਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਭਲੀ ਭਾਂਤ ਆਪਾਂ ਸਾਰੇ ਜਾਣਦੇ ਆ। ਸਾਡੇ ਨਾਲੋਂ ਵੱਧ ਸੂਝਵਾਨ ਵੀਰ ਇੱਥੇ ਬੈਠੇ ਆ। ਪਰ ਗੱਲ ਇੱਕ ਸਭ ਤੋਂ ਵੱਡੀ ਗੱਲ ਇੱਕ ਇਹ ਬਣਦੀ ਹੈ ਕਿ ਜਦੋਂ ਵੀ ਕੋਈ ਗੁਰੂ ਤੇ ਧਰਮ ਤੇ ਜਿਹੜਾ ਸੱਚ ਦਾ ਹੋਕਾ ਦਿੰਦਾ ਹੋਵੇ, ਜਿਹੜਾ ਧਰਮ ਦੇ ਵਿੱਚ ਗੁਰਬਾਣੀ ਜਿਹੜੀ ਸੱਚ ਦਾ ਹੋਕਾ ਦਿੰਦੀ ਹੈ ਬੰਦੇ ਨੂੰ, ਸਿਰੇ ਸਾਲ ਫਲਸਫਾ ਜਿਹੜਾ ਇਹ ਗੁਰੂ ਨਾਨਕ ਦੇਵ ਜੀ ਤੋਂ ਚੱਲਿਆ ਹੋਇਆ ਹੈ, ਉਸ ਟਾਈਮ ਤੇ ਜਨੇਊ ਪਾਉਣ ਤੋਂ ਵੀ ਇਤਰਾਜ਼ ਕੀਤਾ ਜਾਂਦਾ ਸੀਗਾ ਤੇ ਗੁਰੂ ਜੀ ਦਾ ਵਿਰੋਧ ਕੀਤਾ ਜਾਂਦਾ ਸੀਗਾ ਕਿ ਤੂੰ ਕਿਉਂ ਇਹ ਗੱਲ ਕਹਿ ਰਿਹਾ ਹੈ, ਵੱਖਰਾ ਧਰਮ ਕਿਹੜਾ ਹੈ, ਵੱਖਰਾ ਫਲਸਫਾ ਕਿਹੜਾ ਚਲਾਤਾ ਤੁਸੀਂ। ਤੇ ਉਸ ਤੋਂ ਬਾਅਦ ਜਿਹੜੀ ਕਿ ਉਹਨਾਂ ਦੇ ਕੰਧ ਸਿੱਟੀ ਗਈ ਆ ਉੱਤੇ ਵਿਆਹ ਦੇ ਸਮੇਂ ਤੇ, ਇਹ ਵੀ ਇੱਕ ਸਾਜ਼ਿਸ਼ਾਂ ਉਸ ਦਿਨ ਤੋਂ ਚੱਲੀਆਂ ਆ ਰਹੀਆਂ। ਗੁਰੂ ਸਾਹਿਬ ਦੇ ਇਹ ਦਿਨ ਜਿਹੜਾ ਆਪਣੇ ਤੇ ਆ ਰਿਹਾ, ਜਿਹੜਾ ਆਇਆ, ਇਹ ਵੀ ਉਸ ਦੀ ਇੱਕ ਸਾਜ਼ਿਸ਼ ਦੀ ਕੜੀ ਹੈ। ਅੱਜ ਆਰ ਐਸ ਐਸ ਵੱਲੋਂ ਜਿਹੜੀ ਸਰਕਾਰ ਬੀਜੇਪੀ ਬਣੀ ਹੋਈ ਹੈ, ਬੀਜੇਪੀ ਨੇ ਸਾਰੇ ਹਥਕੰਡੇ ਵਰਤੇ ਹੈ। ਉਸ ਤੋਂ ਬਾਅਦ ਆਪ ਪਾਰਟੀ ਦੀ ਸਰਕਾਰ ਆਈ ਹੈ, ਅਕਾਲੀ ਵੀ ਉਹਨਾਂ ਦੇ ਨਾਲ ਜਿਹੜੇ ਜੁੜ ਕੇ ਰਹੇ ਹੈ, ਕਾਂਗਰਸ ਵੀ ਉਹਨਾਂ ਦੀ ਜਿਹੜੀ ਇੱਕ ਜਮਾਤ ਹੈ। ਮੈਂ ਇੱਕ ਗੱਲ ਕਰਦਾ ਕਿ ਜਿਹੜੀ ਖੇਤਰੀ ਪਾਰਟੀ ਤੇ ਆਪਾਂ ਨੂੰ ਵਿਸ਼ਵਾਸ ਹੁੰਦਾ, ਕੋਈ ਪੰਜਾਬ ਦੀ ਖੇਤਰੀ ਪਾਰਟੀ ਹੋਵੇ ਜਿਹੜੀ ਪੰਜਾਬ ਦੇ ਭਲੇ ਦੀ ਗੱਲ, ਪੰਥ ਦੀ ਗੱਲ ਕਰੇ, ਆਪਣੇ ਧਰਮ ਦੀ ਗੱਲ ਕਰੇ, ਆਪਣੇ ਗੁਰੂ ਦੀ ਗੱਲ ਕਰੇ, ਆਪਣੇ ਜਿਹੜਾ ਗੁਰੂ ਨੂੰ ਮੰਨਣ ਵਾਲੇ ਜਿਹੜੇ ਗੁਰਸਿੱਖ ਆ ਉਹਨਾਂ ਦੇ ਹੱਕ ਦੀ ਗੱਲ ਕਰੇ। ਪਰ ਸਰਕਾਰਾਂ ਜਿਹੜੀਆਂ ਸੈਂਟਰ ਨਾਲ ਜੁੜ ਕੇ ਆਪਦੇ ਜਿਹੜੇ ਆਪਦੇ ਅਹੁਦਿਆਂ ਤੱਕ ਮਤਲਬ ਰੱਖ ਲੈਂਦੀਆਂ ਕਿ ਸਾਨੂੰ ਮੰਤਰੀ ਦਾ ਪਦ ਮਿਲ ਜੇ, ਸਾਨੂੰ ਆਹ ਮਿਲ ਜੇ, ਸਾਨੂੰ ਉਹ ਮਿਲ ਜੇ। ਇਹਨਾਂ ਸਰਕਾਰਾਂ ਨੇ ਸਾਡਾ ਜਿਹੜਾ ਅੱਜ ਦਾ ਜਿਹੜਾ ਇਹ ਦਿਨ ਮਨਾ ਰਹੇ ਆਪਾਂ, ਗੁਰੂ ਜੀ ਦਾ ਜਿਹੜਾ ਗੁਰਤਾ ਗੱਦੀ ਦਿਵਸ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਿਲਿਆ ਹੈ, ਉਸ ਦਿਨ ਦੇ ਉੱਤੇ ਆਪਾਂ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇੱਕ ਪ੍ਰਮਾਤਮਾ ਵੱਲੋਂ ਹਰੇਕ ਇਨਸਾਨ ਨੂੰ ਸ਼ਕਤੀ ਦਿੱਤੀ ਜਾਂਦੀ ਹੈ ਕਿ ਤੂੰ ਆਪਦੇ ਮਜ਼ਹਬ ਲਈ, ਆਪਦੇ ਧਰਮ ਲਈ, ਆਪਦੇ ਲਈ ਲੜ। ਪਰ ਸਿੱਖ ਕੌਮ ਦੇ ਵਿੱਚ ਇਹ ਜਜ਼ਬਾ ਜ਼ਰੂਰ ਹੈਗਾ, ਕੁਝ ਘਰੇ ਬੈਠਿਆਂ ਦੇ ਹੈਗਾ, ਪਰ ਜਿਹੜੇ ਇੱਥੇ ਵੀਰ ਪਹੁੰਚੇ ਆ, ਮੈਂ ਉਹਨਾਂ ਦੀ ਇੱਕ ਗੱਲ ਜਾਣਦਾ ਕਿ ਸਾਰੇ ਉਸ ਦਿਨ ਜਿਹੜੇ ਅਕਤੂਬਰ ਦਾ ਜਿਹੜਾ ਬਾਰਾਂ ਅਕਤੂਬਰ ਦਾ ਦਿਨ ਸੀਗਾ, ਕਿ ਮੈਨੂੰ ਇੱਕ ਗੱਲ ਕਹਿਣੀ ਪੈਣੀ ਹੈ ਕਿ ਮੈਨੂੰ ਚਾਰ ਰਾਤਾਂ ਦਾ ਨੀਂਦਰਾ ਸੀਗਾ ਉਸ ਦਿਨ।
ਮੈਂ ਚੰਡੀਗੜ੍ਹ ਦੇ ਮੈਕਸ ਹਸਪੀਟਲ ਦੇ ਵਿੱਚ ਆਪਦੇ ਮਾਮਾ ਜੀ ਦੇ ਬੇਟੇ ਦੇ ਕੈਂਸਰ ਦੇ ਇਲਾਜ ਵਾਸਤੇ ਚਾਰ ਰਾਤਾਂ ਜਾਗ ਕੇ ਕੱਟੀਆਂ। ਦਿਨੇ ਇੱਕ ਘੰਟਾ ਸੌਣ ਨੂੰ ਮਿਲਦਾ ਸੀਗਾ, ਪਰ ਚਾਰ ਰਾਤਾਂ ਦਾ ਨੀਂਦਰਾ ਹੋਣ ਦੇ ਬਾਵਜੂਦ ਵੀ ਮੈਂ ਇਸ ਜਦੋਂ ਮੈਨੂੰ ਸ਼ਾਮ ਨੂੰ ਪੰਜ ਵਜੇ ਪਤਾ ਲੱਗਿਆ ਉੱਥੇ ਮੈਨੂੰ ਕਿ ਵੀ ਇਹ ਘਟਨਾ ਵਾਪਰ ਚੁੱਕੀ ਹੈ, ਮੈਂ ਰਸਤੇ 'ਚ ਆ ਰਿਹਾ ਸੀਗਾ, ਸਿੱਧਾ ਆਉਂਦਿਆਂ ਸਾਰ ਇੱਥੇ ਪਹੁੰਚਿਆ। ਇੱਥੇ ਵੀ ਆਪਣਾ ਪਤਾ ਕੀ ਕੁਛ ਹੋਇਆ ਆਪਾਂ ਨੂੰ ਸਾਰਾ ਆਪਣੇ ਨਾਲ ਰਾਤ ਨੂੰ ਬਾਰਾਂ ਦੋ ਵਜੇ ਤੋਂ ਬਾਅਦ ਚ ਕਿਵੇਂ ਆਪਾਂ ਨੂੰ ਚੱਕ ਚੱਕ ਕੇ ਸਾਨੂੰ ਜਿਹੜਾ ਜੀਰਾ ਥਾਣੇ ਲਿਜਾਇਆ ਗਿਆ, ਅਗਲੇ ਦਿਨ ਕੋਟ ਭਾਈ ਥਾਣੇ ਲਿਜਾਇਆ ਗਿਆ। ਕਹਿਣ ਦਾ ਮਤਲਬ ਕੀ ਹੈ, ਸਰਕਾਰਾਂ ਨੇ ਆਪਣੇ ਆਪ ਦੇ ਹਥਕੰਡੇ ਵਰਤੇ। ਜਿਹੜੀ ਇਹ ਅਕਾਲੀ ਸਰਕਾਰ ਕਹਾਉਂਦੀ ਸੀ, ਇਹਨੂੰ ਅੱਜ ਜਿਹੜੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਕਿ ਸਾਡਾ ਜਿਹੜੇ ਜਿਨ੍ਹਾਂ ਨੇ ਬੇਅਦਬੀ ਕਰਾਈ ਆ ਜਾਂ ਕੀਤੀ ਆ ਉਹਨਾਂ ਦਾ ਕੱਖ ਨਾ ਰਵੇ, ਤੇ ਅੱਜ ਉਹਦਾ ਜਿਹੜਾ ਖਮਿਆਜਾ ਉਹਨਾਂ ਨੂੰ ਮਿਲ ਚੁੱਕਿਆ। ਇਹ ਗੱਲਾਂ ਆਪਣੇ ਫਲਸਫੇ ਦੇ ਵਿੱਚ ਤੇ ਘਰ ਕਰ ਚੁੱਕੀਆਂ, ਆਪਣੇ ਦਿਲ ਦੇ ਵਿੱਚ ਅੰਦਰ ਜਜ਼ਬਾ ਇੰਨਾ ਪੈਦਾ ਹੋ ਚੁੱਕਿਆ ਹੈ ਕਿ ਅਸੀਂ ਜਿਹੜਾ ਇਹ ਦਿਨ ਹੈ, ਇਹ ਦਿਨ ਅਸੀਂ ਭੁਲਾ ਨਹੀਂ ਸਕਦੇ। ਰਹਿੰਦੀ ਦੁਨੀਆ ਤੱਕ ਇਹ ਦਿਨ ਯਾਦ ਰਹੂਗਾ। ਸਾਡੇ ਗੁਰੂ ਦੀ ਇੰਨੀ ਬੇਅਦਬੀ ਕੀਤੀ, ਜਿਨ੍ਹਾਂ ਤੋਂ ਕਰਵਾਈ, ਜਿਹਨੇ ਕਰਵਾਈ, ਉਹਨਾਂ ਨੂੰ ਪ੍ਰਮਾਤਮਾ ਆਪਣੇ ਆਪ ਹੀ ਆਪਣੇ ਤੋਂ ਜਿਹੜਾ ਇਸ ਤਰ੍ਹਾਂ ਦੇ ਧਰਨੇ ਲਵਾ ਕੇ ਤੇ ਪ੍ਰਦਰਸ਼ਨ ਕਰਵਾ ਕੇ ਆਪਣੇ ਤੋਂ ਜਜ਼ਬਾ ਪੈਦਾ ਕਰਕੇ ਆਪਦੀ ਜਿਹੜੀ ਬੇਅਦਬੀ ਦਾ ਜਿਹੜਾ ਮਸਲਾ ਹੱਲ ਕਰਾਉਣਗੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਅੱਗੇ ਵੀ ਬੇਨਤੀ ਕੀਤੀ ਸੀਗੀ, ਮੋਗਾ ਰੋਡ ਦੇ ਉੱਤੇ ਜਿਹੜਾ ਨਾਕਾ ਲੱਗਾ ਇਹ ਸੰਗਤ ਨੂੰ ਅੱਗੇ ਨਹੀਂ ਲੰਘਣ ਦਿੰਦੇ। ਜਾਂ ਤਾਂ ਨਾਕਾ ਚੱਕਦੇ ਨੇ, ਫਿਰ ਅਸੀਂ ਆਪ ਜਾ ਕੇ ਚੱਕਾਂਗੇ। ਅੱਗੇ ਵੀ ਬੇਨਤੀ ਕੀਤੀ ਆ, ਦੁਬਾਰਾ ਫੇਰ ਬੇਨਤੀ ਕਰਤੀ ਆ ਕਿ ਜਿਹੜਾ ਇੱਧਰ ਨਾਕਾ ਲਾਇਆ ਹੈਗਾ ਬਹੁਤ ਦੂਰ ਲਾਇਆ, ਉਹਦੀ ਲੋੜ ਨਹੀਂ ਹੈਗੀ, ਉਹ ਨਾਕਾ ਚੁੱਕ ਦਿਓ। ਆ ਜਿਹੜੀਆਂ ਸੰਗਤਾਂ ਆ ਰਹੀਆਂ ਪਰੇਸ਼ਾਨ ਨਾ ਕਰੋ ਉਹਨਾਂ ਨੂੰ। ਪ੍ਰਸ਼ਾਸਨ ਦਾ ਕੰਮ ਹੀ ਹੈ ਲੋਕਾਂ ਨੂੰ ਪਰੇਸ਼ਾਨ ਕਰਨਾ। ਸਾਡੇ ਵਿੱਚ ਸਰਦਾਰ ਲਖਵੀਰ ਸਿੰਘ ਜੀ ਮਾਲਮ ਸਾਹਿਬ, ਚੰਦ ਸਿੰਘ ਜੀ ਵੈਰੋਕੇ, ਬਹੁਤ ਹੀ ਸਤਿਕਾਰਯੋਗ ਜਿੰਦਰਪਾਲ ਸਿੰਘ ਜੀ ਰਾਜਾ ਖਾਲਸਾ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਸਾਡੇ ਵਿੱਚ ਸਰਦਾਰ ਸਰਜੀਤ ਸਿੰਘ ਜੀ ਖਾਲਸਤਾਨੀ ਔਰ ਸਾਰਜ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਦਲ ਖਾਲਸਾ, ਸਰਜੀਤ ਸਿੰਘ ਖਾਲਸਤਾਨੀ ਜਿਹੜਾ ਇਹ ਦਲ ਖਾਲਸਾ ਦਾ ਪੰਜਾਬ ਬੋਡੀ ਦੇ ਮੈਂਬਰ ਆ, ਤੇ ਸਾਰਜ ਸਿੰਘ ਜੀ ਜਿਹੜੇ ਦਲ ਖਾਲਸਾ ਦੇ ਜ਼ਿਲ੍ਹਾ ਪ੍ਰਧਾਨ ਆ ਜ਼ਿਲ੍ਹਾ ਮੋਗਾ ਦੇ, ਔਰ ਆਪਣੇ ਨਾਲ ਸੰਗਤ ਨੂੰ ਲੈ ਕੇ ਇੱਥੇ ਪਹੁੰਚੇ। ਮੈਂ ਧੰਨਵਾਦ ਕਰਾਂ ਭਾਈ ਸਾਹਿਬ ਭਾਈ ਪਿੱਪਲ ਸਿੰਘ ਜੀ ਉਮਰੀਆਣਾ, ਇਹ ਵੀ ਸੰਗਤਾਂ ਨੂੰ ਨਾਲ ਲੈ ਕੇ ਧਰਨੇ ਵਿੱਚ ਪਹੁੰਚੇ ਆ। ਜੀ ਆਇਆਂ ਨੂੰ, ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਸਰਜੀਤ ਸਿੰਘ ਜੀ ਆਗੂ ਕਿਸਾਨ ਫਤਿਹ, ਪ੍ਰਧਾਨ ਅਵਤਾਰ ਸਿੰਘ ਜੀ, ਜੇ ਲਾਗੇ ਹੈਗੇ ਆ ਵੀ ਦੋ ਮਿੰਟ ਜਿਹੜੇ ਹੈਗੇ ਆ ਸਟੇਜ ਤੇ ਆ ਜਾਣ। ਆ ਦੇ ਲੈ।
ਸਾਡੇ ਵਿੱਚ ਗਗਨਪ੍ਰੀਤ ਸਿੰਘ ਜੀ ਕੋਟਕਪੂਰਾ, ਜਿਹੜਾ ਇਸੇ ਚੌਂਕ ਦੇ ਵਿੱਚ ਲਾਠੀ ਚਾਰਜ ਹੋਇਆ, ਬਹੁਤ ਗੰਭੀਰ ਫੱਟੜ ਹੋ ਗਏ ਸੀ। ਆ ਮੇਰੇ ਨਾਲ ਹੀ ਮੇਰੇ ਵੀਰ ਬੈਠੇ ਆ। ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਸੀ, ਉਹ ਇਹਨਾਂ ਕੋਲੇ ਸੀਗਾ। ਜ਼ਾਲਮ ਪ੍ਰਸ਼ਾਸਨ ਨੇ ਬਹੁਤ ਬੁਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਕੁੱਟਮਾਰ ਕੀਤੀ, ਜਿਹੜੇ ਅੱਜ ਵੀ ਤਰੀਕਾਂ ਤੇ ਜਾਣੇ, ਨਾਲੇ ਤਾਂ ਕੁੱਟ ਪਈ ਤੇ ਨਾਲੇ ਜਿਹੜੇ ਕੇਸ ਇਹਨਾਂ ਦੇ ਉੱਤੇ ਦਰਜ ਕੀਤੇ ਗਏ। ਸਾਡਾ ਹੀ ਗੁਰੂ ਗ੍ਰੰਥ ਸਾਹਿਬ ਰੂੜੀਆਂ ਤੇ ਰੋਲਤਾ, ਸਾਨੂੰ ਹੀ ਕੁੱਟਿਆ ਗਿਆ, ਸਾਡੇ ਤੇ ਹੀ ਪਰਚੇ ਦਰਜ ਕੀਤੇ ਗਏ। ਇਦੂੰ ਨਿੱਘਰੀਆਂ ਗੰਦੀਆਂ ਸਰਕਾਰਾਂ ਹੋਰ ਕੀ ਹੋ ਸਕਦੀਆਂ? ਸਾਡੇ ਵਿੱਚ ਲਖਵੀਰ ਸਿੰਘ ਜੀ ਅਟਾਰੀ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਖਸ਼ੀਸ਼ ਸਿੰਘ ਜੀ, ਬਾਬਾ ਬਖਸ਼ੀਸ਼ ਸਿੰਘ ਜੀ ਜਿਹੜੇ ਬਹੁਤ ਲੰਮਾ ਸਮਾਂ ਖਾੜਕੂ ਸਭਾ ਦੇ ਵਿੱਚ ਰਹਿ ਕੇ ਉਹਨਾਂ ਨੇ ਪੰਥ ਦੀ ਸੇਵਾ ਕੀਤੀ ਆ। ਦੂਜੇ ਮਹਿਕਮੇ ਵਿੱਚ ਸਾਬਕਾ ਵੀ ਹੁੰਦੇ ਆ।